ਸਤਿ ਸ਼੍ਰੀ ਅਕਾਲ, ਮੈਂ RajinderSinghBilga, ਤੁਸੀਂ ਵੇਖ ਰਹੇ ਹੋ BilgaNews Online। ਅੱਜ ਮੁੱਦੇ ਦੀ ਗੱਲ ਕਰਾਂਗੇ। ਅਮਰੀਕਾ ਦੇ ਵਿੱਚ ਕੰਧਾਂ ਟੱਪ ਕੇ ਜਾਣ ਵਾਲੇ ਨੌਜਵਾਨਾਂ ਦੇ ਨਤੀਜੇ ਆਉਣੇ ਸ਼ੁਰੂ ਹੋ ਗਏ। ਦੂਸਰਾ ਹਾਦਸਾ ਅਮਰੀਕਾ ਦੇ ਵਿੱਚ ਵਾਪਰਿਆ, ਤਿੰਨ ਲੋਕਾਂ ਦੀ ਮੌਤ। ਇਸ ਹਾਦਸੇ ਨੇ ਪੰਜਾਬੀ ਮੂਲ ਦੇ ਡਰਾਈਵਰਾਂ ਲਈ ਹੁਣ ਪਹਿਲਾਂ ਦੇ ਨਾਲੋਂ ਵੀ ਸਖਤੀ ਕਰ ਦੇਣੀ ਹੈ। ਆਓ ਇਸ ਖਬਰ ਤੇ ਚਰਚਾ ਕਰਨ ਤੋਂ ਪਹਿਲਾਂ ਅੱਜ ਦੀਆਂ ਪੰਜ ਉਹ ਅਹਿਮ ਖਬਰਾਂ ਤੁਹਾਨੂੰ ਸੁਣਾ ਦਿੰਦੇ ਹਾਂ, ਜਿਨ੍ਹਾਂ ਖਬਰਾਂ ਨੇ ਕੱਲ ਅਖਬਾਰਾਂ ਦੀਆਂ ਸੁਰਖੀਆਂ ਬਣਨਾ। ਪਹਿਲੀ ਖਬਰ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਵਿੱਚ ਬਣ ਰਹੀਆਂ ਸੜਕਾਂ ਦੀ ਗੁਣਵੱਤਾ ਚੈੱਕ ਕਰਨ ਲਈ ਪੰਜਾਬ ਮੰਡੀ ਬੋਰਡ ਅਤੇ ਪੰਜਾਬ ਲੋਕ ਨਿਰਮਾਣ ਵਿਭਾਗ ਦੇ ਅਧਿਕਾਰੀਆਂ ਦਾ ਇੱਕ ਫਲਾਇੰਗ ਸਕੁਐਡ ਬਣਾਇਆ, ਜੋ ਮਾਲਵਾ, ਦੁਆਬਾ ਅਤੇ ਮਾਝੇ ਖੇਤਰ ਦੇ ਵਿੱਚ ਚੱਲ ਰਹੇ ਉਸਾਰੀ ਕੰਮਾਂ ਦਾ ਨਿਰੀਖਣ ਕਰਨਗੇ। ਦੂਸਰੀ ਖਬਰ ਹੈ ਕਿ ਸਸਪੈਂਡ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਮਾਛੀਵਾੜਾ ਦੇ ਪਿੰਡ ਮੰਡ ਸ਼ੇਰੀਆਂ ਦੇ ਵਿੱਚ 55 ਏਕੜਾਂ ਦੇ ਫਾਰਮ ਹਾਊਸ ਤੇ ਸੀਬੀਆਈ ਨੇ ਅੱਜ ਛਾਪੇਮਾਰੀ ਕੀਤੀ। ਇਸ ਮੌਕੇ ਤੇ ਭਾਵੇਂ ਇਸ ਫਾਰਮ ਹਾਊਸ ਤੋਂ ਸੀਬੀਆਈ ਨੂੰ ਕੁਝ ਨਹੀਂ ਮਿਲਿਆ, ਪਰ ਜਿਸ ਹਿਸਾਬ ਨਾਲ ਸੀਬੀਆਈ ਨੇ ਦੂਸਰੀ ਵਾਰ ਛਾਪੇਮਾਰੀ ਸ਼ੁਰੂ ਕੀਤੀ ਹੈ, ਉਸ ਤੋਂ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹਰਚਰਨ ਸਿੰਘ ਭੁੱਲਰ ਨੂੰ ਇੱਕ ਵਾਰੀ ਰਿਮਾਂਡ ਤੇ ਲੈ ਸਕਦੀ ਹੈ ਸੀਬੀਆਈ। ਤੀਸਰੀ ਖਬਰ ਹੈ ਕਿ ਸੁਖਬੀਰ ਬਾਦਲ ਨੇ ਹੜ੍ਹ ਪ੍ਰਭਾਵਿਤ ਅਜਨਾਲੇ ਦੇ ਇਲਾਕੇ ਵਿੱਚ 10,000 ਸੋਧੇ ਹੋਏ ਕਣਕ ਦੇ ਤੋੜੇ ਵੰਡੇ ਹੈ ਕਿਸਾਨਾਂ ਨੂੰ। ਤੇ ਆਓ ਚੌਥੀ ਖਬਰ ਦਾ ਜ਼ਿਕਰ ਕਰ ਦਿੰਦੇ ਹਾਂ ਕਿ ਚੌਥੀ ਖਬਰ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸ਼ਹੀਦੀ ਸਾਲਾਨਾ ਜਿਹੜਾ ਪੁਰਬ ਹੈ, ਉਸ ਸੰਬੰਧ ਵਿੱਚ ਹਰਿਆਣਾ ਸਰਕਾਰ ਵੱਲੋਂ ਨਗਰ ਕੀਰਤਨ ਅਤੇ ਸਮਾਗਮ ਕਰਾਇਆ ਜਾ ਰਿਹਾ। ਉਸ ਦੇ ਸੰਬੰਧ ਵਿੱਚ ਇੱਕ ਸਮਾਗਮ ਕੁਰੂਕਸ਼ੇਤਰ ਦੇ ਵਿੱਚ ਹੋਣ ਜਾ ਰਿਹਾ ਹੈ। 25 ਨਵੰਬਰ ਨੂੰ ਸਮਾਪਤੀ ਸਮੇਂ ਇਸ ਸਮਾਗਮ ਦੇ ਮੁੱਖ ਮਹਿਮਾਨ ਹੋਣਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ। ਤੇ ਆਓ ਪੰਜਵੀਂ ਤੇ ਆਖਰੀ ਖਬਰ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਤਰਨਤਾਰਨ ਦੇ ਵਿੱਚ ਜਿਮਨੀ ਚੋਣ ਨੂੰ ਲੈ ਕੇ ਇੱਥੇ ਅੱਜ ਨਾਮਜ਼ਦਗੀਆਂ ਵਾਪਸ ਲੈਣ ਦਾ ਦਿਨ ਸੀ।
ਅੱਜ ਪੰਜ ਉਮੀਦਵਾਰਾਂ ਨੇ ਆਪਣੇ ਜਿਹੜੇ ਆ ਪੇਪਰ ਨਾਮਜ਼ਦਗੀਆਂ ਵਾਪਸ ਲੈ ਲਏ। ਹੁਣ ਚੋਣ ਮੈਦਾਨ ਦੇ ਵਿੱਚ 15 ਉਮੀਦਵਾਰ ਇਸ ਚੋਣ ਦੇ ਵਿੱਚ ਆਪਣੀ ਕਿਸਮਤ ਅਜਮਾਉਣਗੇ। ਤੇ ਆਓ ਹੁਣ ਗੱਲ ਕਰਦੇ ਹਾਂ ਮੁੱਦੇ ਦੀ। ਮੁੱਦੇ ਦੀ ਗੱਲ ਪ੍ਰੋਗਰਾਮ ਦੇ ਵਿੱਚ ਜੇ ਇਹ ਕਹਿ ਲਿਆ ਜਾਵੇ ਕਿ ਪੰਜਾਬੀਆਂ ਦੇ ਵਿੱਚ ਉਹ ਫੁਕਰਾਪਨ, ਨੌਜਵਾਨਾਂ ਦੇ ਅੰਦਰ ਜਿਹੜਾ ਫੁਕਰਾਪਨ, ਨਸ਼ਾ, ਇਹ ਦੋ ਗੱਲਾਂ ਨੇ ਪੰਜਾਬੀਆਂ ਦੇ ਕਿਤੇ ਨਾ ਕਿਤੇ ਸਿਰ ਨੀਵੇਂ ਕੀਤੇ ਆ। ਅੱਜ ਇਹ ਡਰਾਈਵਰ ਹਰਜਿੰਦਰ ਸਿੰਘ ਦਾ ਉਹ ਹਾਦਸਾ ਨਹੀਂ ਭੁੱਲਿਆ, ਜਿਸ ਦੇ ਵਿੱਚ ਉਸ ਵੱਲੋਂ ਜਿਹੜੀ ਰੋਂਗ ਸਾਈਡ ਤੇ ਟਰੱਕ ਮੋੜਨ ਕਰਕੇ ਇੱਕ ਵੱਡਾ ਹਾਦਸਾ ਵਾਪਰ ਗਿਆ ਸੀ, ਜਿਸ ਨੂੰ ਲੈ ਕੇ ਅਮਰੀਕਾ ਸਰਕਾਰ ਨੇ ਪੰਜਾਬੀ ਮੂਲ ਦੇ ਭਾਰਤੀ ਟਰੱਕ ਡਰਾਈਵਰਾਂ ਤੇ ਬੜੀ ਸਖਤੀ ਕੀਤੀ ਸੀ। ਇਹ ਮਾਮਲਾ ਹਜੇ ਠੰਡਾ ਨਹੀਂ ਪਿਆ ਤੇ ਹੁਣ ਲੰਘੇ ਬੁੱਧਵਾਰ 22 ਅਕਤੂਬਰ ਨੂੰ ਜਸ਼ਨਪ੍ਰੀਤ ਸਿੰਘ ਨਾਂ ਦੇ ਨੌਜਵਾਨ ਨੇ ਇੱਕ ਹਾਦਸੇ ਦੌਰਾਨ ਕਈ ਵਾਹਨਾਂ ਨੂੰ ਟੱਕਰ ਮਾਰੀ ਹੈ। ਕੈਲੀਫੋਰਨੀਆ ਦੀ ਪੁਲਿਸ ਨੇ ਇਸ ਨੌਜਵਾਨ ਦਾ ਮੈਡੀਕਲ ਕਰਾ ਕੇ ਦਾਅਵਾ ਕੀਤਾ ਹੈ ਕਿ ਹਾਦਸੇ ਦੌਰਾਨ ਇਸ ਨੌਜਵਾਨ ਨੇ ਨਸ਼ਾ ਕੀਤਾ ਸੀ। ਇਸ ਦੌਰਾਨ ਤਿੰਨ ਮੌਤਾਂ ਹੋਣ ਦਾ ਸਮਾਚਾਰ ਸਾਹਮਣੇ ਆਇਆ। ਉੱਥੇ ਹੀ ਇੱਕ ਕਾਰ ਨੂੰ ਅੱਗ ਲੱਗ ਗਈ, ਬੁਰੀ ਤਰ੍ਹਾਂ ਝੁਲਸ ਗਏ ਇਹਦੇ ਵਿੱਚ ਸਵਾਰ। ਹੁਣ ਟਰੰਪ ਸਰਕਾਰ ਪਹਿਲਾਂ ਦੇ ਮੁਕਾਬਲੇ ਹੋਰ ਸਖਤੀ ਕਰ ਸਕਦੀ ਆ ਪੰਜਾਬੀ ਡਰਾਈਵਰਾਂ ਤੇ। ਤੇ ਜਿਵੇਂ ਇਹ ਨੌਜਵਾਨ 22 ਦੇ ਵਿੱਚ ਮੈਕਸੀਕੋ ਦੀ ਕੰਧ ਟੱਪ ਕੇ ਅਮਰੀਕਾ ਦੇ ਵਿੱਚ ਦਾਖਲ ਹੋਇਆ ਸੀ, ਹਜੇ ਮਹਿਜ 3 ਸਾਲ ਪੂਰੇ ਹੋਣੇ ਆ ਤੇ ਇਸ ਨੌਜਵਾਨ ਨੇ ਅਮਰੀਕਾ ਦੇ ਵਿੱਚ ਟਰੱਕ ਚਲਾਉਣ ਦਾ ਲਾਇਸੈਂਸ ਲੈ ਲਿਆ। ਇਸ ਤੋਂ ਤੁਸੀਂ ਸਹਿਜੇ ਹਿਸਾਬ ਲਗਾ ਸਕਦੇ ਹੋ ਕਿ ਇਸ ਨੌਜਵਾਨ ਦਾ ਅਮਰੀਕਾ ਦੇ ਵਿੱਚ ਟਰੱਕ ਚਲਾਉਣ ਦਾ ਕਿੰਨਾ ਕੁ ਤਜਰਬਾ ਹੋ ਸਕਦਾ ਹੈ। ਇਸ ਹਾਦਸੇ ਨੇ ਬੜੀਆਂ ਵੱਡੀਆਂ ਮੁਸ਼ਕਲਾਂ ਪੰਜਾਬੀਆਂ ਲਈ ਖੜ੍ਹੀਆਂ ਕਰ ਦਿੱਤੀਆਂ, ਜਦੋਂ ਕਿ ਟਰੰਪ ਸਰਕਾਰ ਪਹਿਲਾਂ ਹੀ ਪੰਜਾਬੀ ਮੂਲ ਦੇ ਡਰਾਈਵਰਾਂ ਦੇ ਉੱਤੇ ਬਹੁਤ ਸਖਤ ਹੈ ਤੇ ਹੁਣ ਇੱਕ ਵਾਰ ਫੇਰ ਭਾਰਤੀ ਮੂਲ ਦੇ ਟਰੱਕ ਡਰਾਈਵਰਾਂ ਨੂੰ ਇਸ ਸਖਤੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੇ ਜੇ ਹੁਣ ਗੱਲ ਕੀਤੀ ਜਾਵੇ, ਜਸ਼ਨਪ੍ਰੀਤ ਗੁਰਦਾਸਪੁਰ ਦੇ ਪਿੰਡ ਸ਼ਾਲਾ ਪੁਰਾਣਾ ਦਾ ਵਸਨੀਕ ਹੈ। ਪਿੰਡ ਦੇ ਲੋਕ ਜਸ਼ਨਪ੍ਰੀਤ ਦੇ ਹੱਕ ਵਿੱਚ ਇਕੱਠੇ ਹੋ ਕੇ ਪਿੰਡ ਦੇ ਗੁਰੂ ਘਰ ਦੇ ਵਿੱਚ ਇਹ ਕਿਹਾ ਕਿ ਜਸ਼ਨਪ੍ਰੀਤ ਨਸ਼ਾ ਤਾਂ ਕਰਨਾ ਦੂਰ ਦੀ ਗੱਲ, ਨਸ਼ੇ ਵੇਖਦਾ ਵੀ ਨਹੀਂ। ਉਹਨਾਂ ਨੇ ਦਾਅਵਾ ਕੀਤਾ ਕਿ ਜਸ਼ਨਪ੍ਰੀਤ ਚੰਗੇ ਅਕਸ ਵਾਲਾ ਬੱਚਾ ਹੈ। ਇਹ ਇੱਕ ਦੁਰਘਟਨਾ ਦੱਸਿਆ। ਜਸ਼ਨਪ੍ਰੀਤ ਦੇ ਪਿਤਾ ਰਵਿੰਦਰ ਸਿੰਘ ਨੇ ਕਿਹਾ, ਇਹ ਇੱਕ ਦੁਰਘਟਨਾ ਸੀ। ਇਸ ਦੁਰਘਟਨਾ ਦੇ ਵਿੱਚ ਮਾਰੇ ਗਏ ਵਿਅਕਤੀਆਂ ਲਈ ਅਸੀਂ ਅਫਸੋਸ ਪ੍ਰਗਟ ਕਰਦੇ ਹਾਂ, ਹਮਦਰਦੀ ਕਰਦੇ ਹਾਂ। ਹੁਣ ਜਿੱਥੇ ਇੱਕ ਪਾਸੇ ਜਸ਼ਨਪ੍ਰੀਤ ਦੀ ਮਦਦ ਦੇ ਵਿੱਚ, ਹੱਕ ਦੇ ਵਿੱਚ ਉਸਦੇ ਪਿੰਡ ਵਾਸੀ, ਉਸਦੇ ਮਾਪਿਆਂ ਦਾ ਆਉਣਾ ਸੁਭਾਵਿਕ ਹੈ, ਪਰ ਜਿਸ ਤਰ੍ਹਾਂ ਅਸੀਂ ਪੰਜਾਬ ਦੀ ਗੱਲ ਕਰ ਲਈਏ, ਨਿੱਤ ਸੜਕਾਂ ਤੇ ਮੌਤ ਤੁਰੀ ਫਿਰਦੀ ਹੈ। ਅਸੀਂ ਇਸ ਡਰਾਈਵਰੀ ਰਾਹੀਂ ਇੰਨੀ ਗੰਭੀਰਤਾ ਨਾਲ ਲੈ ਹੀ ਨਹੀਂ ਰਹੇ ਕਿ ਇੱਕ ਜਾਨ ਦੀ ਕੀਮਤ ਕੀ ਹੁੰਦੀ ਹੈ, ਪਰ ਗੋਰੇ ਲੋਕ ਇਸ ਕੀਮਤੀ ਜਾਨ ਨੂੰ ਲੈ ਕੇ ਬਹੁਤ ਗੰਭੀਰ ਸੋਚਦੇ ਆ, ਇੰਨਾ ਗੰਭੀਰ ਸੋਚਦੇ ਆ ਕਿ ਉਹਨਾਂ ਨੇ ਪਹਿਲਾਂ ਵੀ ਤੇ ਹੁਣ ਵੀ ਭਾਰਤੀ ਮੂਲ ਦੇ ਡਰਾਈਵਰਾਂ ਲਈ ਇੰਨੀ ਸਖਤੀ ਕਰਨੀ ਹੈ ਕਿ ਲੋਕ ਇਸ ਰੁਜ਼ਗਾਰ ਤੋਂ ਜਦੋਂ ਵਾਂਝੇ ਹੋਣ ਜਾਣਗੇ ਤੇ ਇਹਨਾਂ ਦੋਵੇਂ ਨੌਜਵਾਨਾਂ ਨੂੰ ਹਮੇਸ਼ਾ ਕੋਸਦੇ ਰਹਿਣਗੇ। ਤੇ ਅੱਜ ਹਾਦਸਾ ਵਾਪਰਿਆ ਸਾਡੇ ਬਿਲਕੁਲ ਫਿਲੌਰ ਨੂਰਮਹਿਲ ਸੜਕ ਤੇ, ਜਿੱਥੇ ਇੱਕ ਟਰੈਕਟਰ ਬੇਕਾਬੂ ਹੋ ਜਾਂਦਾ ਹੈ ਤੇ ਉਲਟ ਸਾਈਡ ਤੇ ਜਾ ਕੇ ਇੱਕ ਥਰੀ ਵੀਲਰ ਨੂੰ ਇੰਨੀ ਜ਼ਬਰਦਸਤ ਟੱਕਰ ਮਾਰਦਾ ਹੈ ਕਿ ਥਰੀ ਵੀਲਰ ਨੂੰ ਥਾਂ ਹੀ ਤਹਿਸ ਨਹਿਸ ਕਰ ਦਿੰਦਾ। ਇਸ ਥਰੀ ਵੀਲਰ ਦੇ ਵਿੱਚ ਸਵਾਰ ਸਵਾਰੀਆਂ ਨਕੋਦਰ ਦੇ ਇੱਕ ਧਾਰਮਿਕ ਸਥਾਨ ਤੋਂ ਹੋ ਕੇ ਲੁਧਿਆਣੇ ਆਪਣੇ ਘਰ ਵੱਲ ਜਾ ਰਹੇ ਸੀ। ਦੱਸਿਆ ਗਿਆ ਹੈ ਕਿ ਦੋ ਔਰਤਾਂ ਬਹੁਤ ਗੰਭੀਰ ਰੂਪ ਵਿੱਚ ਫੱਟੜ ਹੋ ਗਈਆਂ, ਜਿਨ੍ਹਾਂ ਨੂੰ ਫਿਲੌਰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਸਿਵਲ ਹਸਪਤਾਲ ਫਿਲੌਰ ਨੇ ਉਹਨਾਂ ਦੀਆਂ ਗੰਭੀਰ ਸੱਟਾਂ ਨੂੰ ਦੇਖਦੇ ਹੋਏ ਲੁਧਿਆਣੇ ਰੈਫਰ ਕਰ ਦਿੱਤਾ ਹੈ। ਗੱਲ ਕੀ ਕਿ ਪੰਜਾਬੀ ਡਰਾਈਵਰੀ ਦੇ ਮਾਮਲੇ 'ਚ ਚੰਗੇ ਵੀ ਬਹੁਤ ਕਹਿ ਸਕਦੇ ਹਾਂ ਡਰਾਈਵਰ ਹੋਣਗੇ, ਪਰ ਕੱਚ ਘਰੜਾਂ ਦੀ ਇੱਥੇ ਕਮੀ ਕੋਈ ਨਹੀਂ। ਤਾਂਹੀਓ ਕੈਨੇਡਾ ਨੇ ਪਿਛਲੇ ਦਿਨਾਂ ਦੇ ਵਿੱਚ ਅਜਿਹੇ ਡਰਾਈਵਰੀ ਸਿਖਾਉਣ ਵਾਲੇ ਕੇਂਦਰ ਬੰਦ ਕੀਤੇ ਆ, ਜਿੱਥੇ ਉਹ ਡਰਾਈਵਰਾਂ ਨੂੰ ਲਾਇਸੈਂਸ ਮਿਲ ਗਏ ਜਿਹੜੇ ਦੂਜਿਆਂ ਸੂਬਿਆਂ ਵਿੱਚ ਕਦੇ ਪਾਸ ਨਹੀਂ ਹੋਏ ਸੀ। ਸੋ ਦੋਸਤੋ, ਅੱਜ ਇਹ ਬੜਾ ਗੰਭੀਰ ਮੁੱਦਾ ਹੈ। ਜਿਹੜੇ ਸਾਡੇ ਨੌਜਵਾਨ ਪੰਜਾਬ ਦੇ ਸਿਸਟਮ ਨੂੰ ਮਾੜਾ ਕਹਿੰਦੇ ਸੀ, ਅੱਜ ਉਹ ਚੰਗੇ ਸਿਸਟਮਾਂ ਵਾਲੇ ਦੇਸ਼ਾਂ ਵਿੱਚ ਜਾ ਕੇ ਕਿਵੇਂ ਫੇਲ ਸਾਬਤ ਹੋ ਰਹੇ ਆ, ਕਿਵੇਂ ਉੱਥੇ ਜਾ ਕੇ ਫੁਕਰਾਪਨ ਕਰ ਰਹੇ ਆ। ਉੱਥੇ ਆਪਣੇ ਟਰੱਕਾਂ ਦੇ ਉੱਤੇ ਇਹੋ ਜਿਹੇ ਸਟਿੱਕਰ ਲਾਏ ਆ ਜਿਨ੍ਹਾਂ ਨੂੰ ਦੇਖ ਕੇ ਉੱਥੇ ਦੀ ਪੁਲਿਸ ਇਹ ਹਿਸਾਬ ਲਗਾ ਲੈਂਦੀ ਹੈ ਕਿ ਇਹ ਕਿਹੋ ਜਿਹੇ ਸਲੋਗਨ ਲਗਾਉਂਦੇ ਆ। ਵੈਸੇ ਵੀ ਜਦੋਂ ਕਿਸੇ ਵੀ ਮੁਲਕ ਦੇ ਵਿੱਚ, ਦੁਨੀਆ ਭਰ ਵਿੱਚ ਸਰਦਾਰ ਡਰਾਈਵਰ ਵੱਲੋਂ ਕੋਈ ਹਾਦਸੇ ਦੇ ਸ਼ਿਕਾਰ ਹੋ ਜਾਂਦੇ ਆ ਤੇ ਉੱਥੇ ਲੱਖਾਂ ਦੀ ਗਿਣਤੀ ਵਿੱਚ ਸਰਦਾਰ ਦੀ ਪਹਿਚਾਣ ਵੱਖਰੀ ਹੈ। ਉਹ ਸਰਦਾਰ ਜਿਹਨੂੰ ਦੁਨੀਆ ਭਰ ਦੇ ਵਿੱਚ ਬੜਾ ਪਿਛਲੇ ਸਮੇਂ ਤੋਂ ਮਾਣ ਮਿਲਿਆ, ਅੱਜ ਉਹੀ ਸਰਦਾਰ ਦੁਨੀਆ ਦੇ ਵਿੱਚ ਸਿਰ ਨੀਵਾਂ ਕਰਨ ਲਈ ਮਜਬੂਰ ਕਰ ਦਿੱਤਾ ਹੈ। ਸੋ ਦੋਸਤੋ, ਇਹੀ ਇਸ ਮੌਕੇ ਤੇ ਕਿਹਾ ਜਾ ਸਕਦਾ ਕਿ ਸਾਡੇ ਲੋਕਾਂ ਨੂੰ ਵਿਦੇਸ਼ਾਂ ਵਿੱਚ ਜਾ ਕੇ ਵੀ ਭੱਲ ਨਹੀਂ ਪਚ ਰਹੀ। ਅਸੀਂ ਚੰਗੇ ਤਜਰਬੇਕਾਰ ਹੋਣ ਦੀ ਬਜਾਏ ਕੱਚ ਘਰੜ ਹੋ ਕੇ ਉੱਥੇ ਦੇ ਸਿਸਟਮ ਵਿੱਚ ਚੱਲ ਰਹੇ ਹਾਂ, ਜਿਹਦੇ ਕਰਕੇ ਇਹ ਸਮੱਸਿਆਵਾਂ ਸਾਹਮਣੇ ਆ ਰਹੀਆਂ। ਤਾਈਓ ਪਹਿਲਾਂ ਹਰਜਿੰਦਰ ਸਿੰਘ ਨੇ ਉੱਥੇ ਕੀਤੇ ਐਕਸੀਡੈਂਟ ਦੇ ਵਿੱਚ ਪੰਜਾਬੀ ਮੂਲ ਦੇ ਬਹੁਤ ਸਾਰੇ ਡਰਾਈਵਰਾਂ ਨੂੰ ਜਿਹੜਾ ਆ ਉਹ ਨੁਕਸਾਨ ਪਹੁੰਚਾ। ਹੁਣ ਜਸ਼ਨਪ੍ਰੀਤ ਨੇ ਇਸ ਹਾਦਸੇ ਨੂੰ ਜਿਵੇਂ ਕਹਿ ਸਕਦੇ ਹਾਂ ਬਈ ਹਾਦਸੇ ਦਾ ਸ਼ਿਕਾਰ ਹੋਇਆ, ਇਸ ਹਾਦਸੇ ਤੋਂ ਬਾਅਦ ਵੀ ਅਮਰੀਕਾ ਪੁਲਿਸ, ਅਮਰੀਕਾ ਸਰਕਾਰ ਇੱਕ ਵਾਰ ਫੇਰ ਪੰਜਾਬੀ ਮੂਲ ਦੇ, ਭਾਰਤੀ ਮੂਲ ਦੇ ਡਰਾਈਵਰਾਂ ਦੇ ਉੱਤੇ ਜਦੋਂ ਸ਼ਿਕੰਜਾ ਕੱਸੂਗੀ ਤੇ ਉਸ ਵੇਲੇ ਲੋਕ ਕੋਸਣਗੇ ਇਸ ਨੌਜਵਾਨ ਨੂੰ। ਸੋ ਦੋਸਤੋ, ਇਹ ਨਸ਼ੇ ਤੋਂ ਵੀ ਭੈੜਾ ਹਾਲਾਤ ਹੈ ਜਿਹੜੇ ਐਕਸੀਡੈਂਟ ਆ। ਰੋਜ਼ ਮਾਵਾਂ ਦੇ ਪੁੱਤ ਪੰਜਾਬ ਦੇ ਵਿੱਚ ਮੌਤ ਦੇ ਮੂੰਹ ਵਿੱਚ ਪੈ ਰਹੇ ਆ। ਅੱਜ ਦਾ ਪ੍ਰੋਗਰਾਮ ਇੱਥੇ ਕਰਦੇ ਹਾਂ ਸਮਾਪਤ। ਦੋਸਤੋ, ਜਾਂਦੇ ਜਾਂਦੇ ਤੁਹਾਨੂੰ ਇਹ ਅਪੀਲ ਕਰ ਲੈਂਦੇ ਆ ਕਿ BilgaNews Online ਨੂੰ ਜੇ ਤੁਸੀਂ YouTube ਤੇ ਦੇਖ ਰਹੇ ਹੋ, ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਦੋਸਤੋ ਜ਼ਰੂਰ ਕਰ ਲਵੋ। ਅਗਰ ਤੁਸੀਂ Facebook page ਤੇ BilgaNews Online ਨੂੰ ਵੇਖ ਰਹੇ ਹੋ, ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਸੋ ਇੱਥੇ ਕਰਦੇ ਹਾਂ ਸਮਾਪਤੀ। ਪ੍ਰੋਗਰਾਮ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ ਅਤੇ ਅੱਗੇ ਸ਼ੇਅਰ ਕਰਨਾ ਨਾ ਭੁੱਲਣਾ। ਕੱਲ੍ਹ ਫਿਰ ਤੁਹਾਡੇ ਲਈ ਇੱਕ ਨਵੀਂ ਮੁੱਦੇ ਦੀ ਗੱਲ ਲੈ ਕੇ ਆਵਾਂਗੇ। ਉਸ ਵੇਲੇ ਤੱਕ ਦਿਓ ਇਜਾਜ਼ਤ।